ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ। ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਟਾਈਮ ਹੈ ਜੀ ਸਾਢੇ ਛੇ, ਪੌਣੇ ਸੱਤ ਦਾ, ਪੌਣੇ ਸੱਤ ਹੀ ਹੋਣ ਵਾਲੇ ਨੇ। ਤੇ ਬਾਕੀ ਸਾਰਾ ਕੰਮ ਆਪਾਂ ਤਾਂ ਕਰ ਲਿਆ, ਇਹ ਰਹਿ ਗਈ ਸੀ ਇਕੱਲੀ ਇਹਦੀ ਧਾਰ, ਕਿਉਂਕਿ ਫਿਰ ਆਪਾਂ ਅੰਦਰਲੇ ਕੰਮ ਕਰਨ ਵਗ ਜਾਂਦੇ ਹਾਂ ਹਨਾ, ਫਿਰ ਦਸ ਪੰਜ ਦਸ ਮਿੰਟ ਲੇਟ ਹੀ ਹੋ ਜਾਂਦੀ ਹੈ। ਤੇ ਨੀਰਾ ਖਾ ਕੇ ਖੜਦੀ ਹੈ, ਫਿਰ ਜਾ ਕੇ ਮਿਲਦੀ ਹੈ ਇਹ। ਤੇ ਪਹਿਲਾਂ ਆਪਾਂ ਝੋਟੇ ਦੀ ਧਾਰ ਕੱਢ ਲੈਂਦੇ ਹਾਂ, ਉਸ ਤੋਂ ਬਾਅਦ ਕੱਢ ਲੈਂਦੇ ਹਾਂ ਗਾਵਾਂ ਦੀ। ਇੱਧਰ ਦੇਖੋ ਜੀ, ਆਪਾਂ ਵੱਛੀ ਵੀ ਲਵੇ ਬੰਨਣੋਂ ਹਟ ਗਏ ਹੁਣ ਹਨਾ। ਤੇ ਇਹਨੂੰ ਇੱਥੇ ਨੀਰਾ ਚਾਰਾ ਪਾ ਦਿੰਦੇ ਹਾਂ। ਇਹਨਾਂ ਦੀ ਖੁਰਲੀ ਨਹੀਂ ਬਣੀ ਵਿਚਾਰਿਆਂ ਦੀ, ਉਹਨੂੰ ਵੀ ਆਪਾਂ ਹੀ ਬਾਲਟੀ ਦੇ ਉੱਪਰ ਰੱਖ ਰੱਖਿਆ ਬੱਠਲ। ਇਹਨਾਂ ਦੀ ਖੁਰਲੀ ਦਾ ਵੀ ਕਰਦੇ ਆ ਕੋਈ ਇੰਤਜ਼ਾਮ। ਮਿਸਤਰੀ ਨਹੀਂ ਮਿਲ ਰਹੇ, ਥੋੜ੍ਹੇ ਕੰਮ ਖਾਤਰ ਮਿਸਤਰੀ ਬਹੁਤ ਘੱਟ ਮਿਲਦੇ ਨੇਗੇ। ਜੇ ਤਾਂ ਬਾਹਲਾ ਕੰਮ ਹੋਵੇ ਫਿਰ ਮਿਸਤਰੀ ਆਉਂਦੇ ਨੇ, ਥੋੜ੍ਹੇ ਕੰਮ ਖਾਤਰ ਤਾਂ ਕੋਈ ਵੀ ਨਹੀਂ ਆਉਂਦਾ। ਆ ਦੇਖੋ, ਇਹ ਹਜੇ ਖਾਣ ਲੱਗੇ ਪਏ ਨੇ, ਕਿਉਂਕਿ ਇਹਨਾਂ ਦਾ ਚਾਹੇ ਤੁਹਾਨੂੰ ਕੁੱਖਾਂ ਦੀਂਦੀਆਂ ਨਹੀਂ ਕਿਤੇ ਇਹਨਾਂ ਦੀਆਂ, ਚਾਹੇ ਪੱਟਣ ਵਾਲੇ ਹੋ ਜਾਣਾ, ਇਹਦਾ ਵੱਛੀ ਤਾਂ ਜਮੀ ਨਹੀਂ ਹਟਦੀ ਹਜੇ। ਕਿਉਂ ਗਾਵਾਂ ਨੂੰ ਇਹ ਆਦਤ ਹੁੰਦੀ ਹੈ ਹਨਾ, ਇਹ ਖਾਣੋਂ ਨਹੀਂ ਹਟਦੀਆਂ ਗੀਆਂ। ਜਿੰਨਾ ਚਿਰ ਮੂਹਰੇ ਕਿੰਨਾ ਮਰਜ਼ੀ ਨੀਰਾ ਪਿਆ ਖਾਈ ਜਾਂਦੀ ਰਹਿੰਦੀਆਂ ਨੇ। ਹਜੇ ਮੱਝਾਂ ਹਟ ਜਾਂਦੀਆਂ ਨੇ, ਢਿੱਡ ਭਰ ਜਾਂਦਾ ਜਦੋਂ। ਆ ਦੇਖੋ ਜੀ, ਇਹ ਮਾਵਾਂ ਧੀਆਂ ਨੇ ਆਪਦੀ ਸਾਰੀ ਖੁਰਲੀ ਸਾਫ਼ ਕਰ ਦਿੰਦੀਆਂ ਨੇ, ਕਿਉਂਕਿ ਕੱਦ ਵੱਡਾ ਇਹਨਾਂ ਦਾ। ਤੇ ਨੀਰਾ ਚਾਰਾ ਕੁਛ ਤਾਂ ਆਪਾਂ ਇਹਨੂੰ ਸੂਣ ਵਾਲੀ ਕਰਕੇ ਹੁਣ ਘੱਟ ਪਾਉਂਦੇ ਆ ਹਨਾ, ਵੀ ਹੁਣ ਆਪਾਂ ਇਹਨੂੰ ਲੇਟੀ ਪਾ ਦਿੰਦੇ ਆ। ਤੇ ਫੀਡ ਤਾਂ ਜਿਹੜੀ ਆਪਾਂ ਪਾਉਂਦੇ ਸੀ ਉਹ ਪਾਉਂਦੇ ਹੀ ਆ, ਬਾਕੀ ਆਪਾਂ ਇਹਨੂੰ ਲੇਟੀ ਪਾ ਦਿੰਦੇ ਆ। ਹੁਣ ਰਾਤ ਨੂੰ ਭਿਉਂ ਦਿੰਦੇ ਆ, ਸਵੇਰੇ ਚਾਰ ਦਿੰਦੇ ਆ। ਬਾਕੀ ਫੀਡ ਆਪਾਂ ਜਿਹੜੀ ਪਾਉਣੀ ਆ ਉਹੀ ਪਾਉਂਦੇ ਆ। ਆ ਦੇਖੋ ਆਪਣਾ ਕੱਟਾ, ਜੇ ਕਿਸੇ ਨੇ ਲੈਣਾ ਹੋਇਆ ਤਾਂ ਜ਼ਰੂਰ ਦੱਸਿਓ। ਆਪਾਂ ਨਾ ਜਿਵੇਂ ਕਿ ਕੱਟੇ ਵਾਲਿਆਂ ਨੂੰ ਦੇਣਾ ਉਸੇ ਰੇਟ 'ਚ ਹੀ ਦੇ ਦਾਂਗੇ ਹਨਾ। ਤੇ ਬਹੁਤ ਵਧੀਆ ਕੱਟਾ ਜੀ, ਵੀਡੀਓ 'ਚ ਤੁਹਾਨੂੰ ਛੋਟਾ ਜਿਹਾ ਲੱਗਦਾ, ਉਹ ਬਹੁਤ ਹੈਵੀ ਕੱਟਾ ਹੈ। ਤੇ ਕੁਛ ਸੀਗਾ ਆਪਾਂ ਤੁਹਾਨੂੰ ਪਤਾ ਇੱਧਰ ਬੰਨਿਆ ਹੋਇਆ ਖਲ ਦਾਣਾ ਆਪਾਂ ਨਹੀਂ ਪਾਉਂਦੇ, ਫਿਰ ਚੌੜ ਕਰਦਾ ਇਹ ਜ਼ਿਆਦੇ। ਤੇ ਫਿਰ ਸਾਨੂੰ ਐ ਵੀ ਸਾਹਮਣਾ ਤਾਂ ਹੈ ਨਹੀਂ, ਨੱਥ ਪਵਾਉਣ ਦੀ ਸਲਾਹ ਸੀ ਵੀ ਨੱਥ ਪਵਾ ਲਈਏ ਚੱਲ ਜੇ ਚੌੜ ਕਰਦਾ। ਫਿਰ ਅਸੀਂ ਕਿਹਾ ਵੀ ਆਪਾਂ ਵੇਚ ਲਈਏ ਹਨਾ, ਅਗਲਾ ਕਿਵੇਂ ਮਰਜ਼ੀ ਸਾਹਮਣੇ, ਨਹੀਂ ਨੱਥ ਪਵਾਉਣੀ ਹੋਈ ਨਾ ਪਵਾਊਗਾ ਅਗਲਾ ਹਜੇ, ਤੇ ਠਹਿਰ ਕੇ ਪਵਾ ਲੂਗਾ, ਕਿਉਂਕਿ ਪਲ ਜੂਗਾ ਇਹ ਥੋੜਾ ਜਿਹਾ ਹੋਰ। ਤੇ ਆ ਦੇਖੋ ਦੋਨੇ ਮਾਵਾਂ ਤੇ ਕਿਵੇਂ ਲਿਬੜੀਆਂ ਖੜੀਆਂ ਨੇ। ਗੱਦਾ ਦੇਖੋ ਨਾ, ਇਹ ਗੱਦਾ ਚੱਕਣ ਦੇਣ ਤੇ ਇੰਨਾ ਲਿਬੜਦੀਆਂ ਨੇ, ਬਸ ਗੱਦੇ ਤੇ ਡਿੱਗੇ ਰਹਿੰਦੇ ਨੇ, ਗੋਹਾ ਕਰਕੇ ਉੱਪਰ ਹੀ ਪੂੰਛਾਂ ਮਾਰੀ ਜਾਂਦੀਆਂ ਰਹਿਣਗੀਆਂ। ਹੋਰ ਕਿਸੇ ਥੱਲੇ ਦੇਖ ਲਓ ਕੋਈ ਤੁਹਾਨੂੰ ਚਿੱਕੜ ਕੁਛ ਨਹੀਂ ਦਿਸੂਗਾ। ਸਭ ਦੇ ਗੱਦੇ ਚੱਕੇ ਗਏ, ਸਾਫ਼ ਕਰਕੇ ਪਰਾਂ ਲਾਤੇ ਗੱਦੇ। ਇਹਨਾਂ ਦੋਨਾਂ ਦਾ ਗੱਦਾ ਨਹੀਂ ਇਹ ਛੱਡਦੀਆਂ ਨਹੀਂ, ਕਿਉਂਕਿ ਨਾ ਇੱਧਰ ਕੰਧ ਹੋਊਗੀ। ਹੁਣ ਜਦੋਂ ਨਵਾਵਾਂਗੇ ਫਿਰ ਇੱਧਰ ਉੱਧਰ ਹੋਣਗੀਆਂ, ਫਿਰ ਇਹਨਾਂ ਨਾਲ ਗੱਦਾ ਆਪਾਂ ਚੱਕਾਂਗੇ। ਆਹ ਪਤਾ ਨਹੀਂ ਜੀ ਕੀ ਜਾਨਵਰ ਹੈ ਹਨਾ, ਇੰਨਾ ਸਵੇਰੇ ਸਵੇਰੇ ਰੌਲਾ ਪਾਉਂਦਾ ਇਹ, ਇੰਨਾ ਬੋਲਦਾ ਉੱਚੀ ਉੱਚੀ।
ਸਵੇਰੇ ਸਵੇਰੇ ਤਾਂ ਬਹੁਤ ਗਰਮੀ ਹੁੰਦੀ ਹੈ, ਜਮੀ ਨਹੀਂ ਪੱਤਾ ਵੀ ਨਹੀਂ ਹਲਦਾ, ਬਹੁਤ ਜ਼ਿਆਦਾ ਗਰਮੀ ਹੈ। ਕਿਉਂਕਿ ਤੁਹਾਨੂੰ ਪਤਾ ਹੈ ਜੀ, ਭਾਦੋਂ ਦੀ ਗਰਮੀ ਤਾਂ ਇਸ ਤਰ੍ਹਾਂ ਦੀ ਹੁੰਦੀ ਹੈ, ਹਨਾ। ਗੋਹਾ ਪਾ ਰੱਖਿਆ ਆਪਾਂ ਗੋਬਰ ਗੈਸ 'ਚ, ਹਜੇ ਘੋਲਿਆ ਨਹੀਂਗਾ। ਕੱਖ ਕੰਡਾ ਬਹੁਤ ਜ਼ਿਆਦਾ ਹੁੰਦਾ ਜੀ ਇੱਥੇ। ਹੁਣ ਕੱਲ ਪਰਸੋਂ ਸਾਫ਼ ਕਰਕੇ ਹਟੇ ਸੀ, ਹੁਣ ਕਹਿੰਦੇ ਦਵਾਈ ਕਰ ਦਾਂਗੇ, ਰੌਂਡ ਅਪ ਮਾਰ ਦਾਂਗੇ, ਕਿਉਂਕਿ ਬਹੁਤ ਡਰ ਲੱਗਦਾ ਹੈ ਨਾ ਇਹੋ ਜਿਹੇ ਮੌਸਮ 'ਚ। ਤੇ ਆਹ ਦੇਖੋ ਜੀ, ਆਪਣੇ ਕਿੰਨੇ ਦਿਨ ਹੋ ਗਏ ਸੈਲਫਾਂ ਨੂੰ, ਹਨਾ। ਜਿਨ੍ਹਾਂ ਦੇ ਵੀ ਮੇਰੇ ਵੀਰ ਭੈਣਾਂ ਦੇ ਗੋਬਰ ਗੈਸ ਲੱਗਿਆ ਹੋਇਆ, ਇਹ ਧਿਆਨ ਜ਼ਰੂਰ ਦਿਓ ਜੀ, ਜਿਹਨੂੰ ਪੰਜ ਸੱਤ ਸਾਲ ਹੋ ਗਏ, ਦਸ ਸਾਲ ਹੋ ਗਏ ਸੈਲਫਾਂ ਰੱਖੀਆਂ ਨੂੰ, ਹਨਾ, ਇਹ ਨਾ ਬੋਦੀਆਂ ਹੋ ਜਾਂਦੀਆਂ ਨੇ। ਸਾਡੇ ਵੀ ਨੁਕਸਾਨ ਹੋਣ ਤੋਂ ਬਚ ਗਿਆ। ਤੇ ਜਿਹੜੀਆਂ ਵਿੱਚ ਵਾਲੀਆਂ ਦੋ ਸੈਲਫਾਂ ਸੀ ਨਾ, ਜਿਵੇਂ ਗੋਹਾ ਨਹੀਂ ਉਹ ਬਾਲਾ ਖਾ ਜਾਂਦਾ ਇਹ 'ਚ, ਸੈਲਫਾਂ ਇਹ 'ਚ, ਡੱਗ 'ਚ, ਤੇ ਬਾਲਾ ਖਾ ਗਿਆ ਤੇ ਸੈਲਫਾਂ ਉੱਪਰ ਜਿਹੀ ਉੱਠ ਗਈਆਂ, ਹਨਾ। ਤੇ ਅਸੀਂ ਅਸੀਂ ਚੜ੍ਹਨਾ ਬੰਦ ਕਰਤਾ ਵੀ ਸੈਲਫਾਂ ਹਿਲਦੀਆਂ ਜਿਹੀਆਂ ਸੀਗੀਆਂ। ਅਸੀਂ ਤਾਂ ਵੈਸੇ ਹੀ ਚੜ੍ਹਨਾ ਬੰਦ ਕਰਤਾ, ਸਾਨੂੰ ਨਹੀਂ ਪਤਾ ਸੀ ਵੀ ਉਹ ਟੁੱਟ ਜਾਣਗੀਆਂ। ਤੇ ਜਦੋਂ ਫਿਰ ਇਹਨਾਂ ਨੇ ਡੈਡੀ ਹੋਰੇ ਕਹਿੰਦੇ ਵੀ ਚੱਲ ਆਪਾਂ ਸੈਲਫਾਂ ਚੱਕ ਕੇ ਵੀ ਖਿਲਾਂ ਸਾਫ਼ ਕਰ ਦਿੰਦੇ ਆ, ਜਦੋਂ ਉਹਨੂੰ ਚੜ੍ਹੇ, ਇੱਕ ਸੈਲਫ ਤਾਂ ਨਾਲ ਦੀ ਨਾਲ ਹੀ ਟੁੱਟ ਗਈ ਉਹਨਾਂ ਨੇ ਵਜਨ ਨਾਲ ਚੜ੍ਹਨ ਸਾਰੀ, ਤੇ ਦੂਜੀ ਜਦੋਂ ਚੱਕੀ ਨਾਲ ਦੀ ਨਾਲ ਫਿਰ ਦੂਜੀ ਵੀ ਟੁੱਟ ਗਈ ਆ। ਦੇਖੋ, ਤੁਹਾਨੂੰ ਪਤਾ ਸਰੀਏ ਪਾਏ ਹੋਏ ਸੀ ਨਾਲੇ ਸਾਰਾ ਕੁਝ, ਫਿਰ ਵੀ ਕਿਉਂਕਿ ਗੋਹਾ ਹੈ ਜੀ, ਗੋਹਾ ਖਤਮ ਕਰ ਦਿੰਦਾ ਹੈ ਨਾ ਸੀਮੈਂਟ ਨੂੰ। ਹੁਣ ਅਸੀਂ ਇਹਦੇ ਤੇ ਚੜ੍ਹਦੇ ਨਹੀਂ ਜੀ। ਹੁਣ ਮਿਸਤਰੀ ਪੁੱਛ ਰਿਹਾ, ਨਾਲ ਤਾਂ ਆਪਾਂ ਸੈਲਫਾਂ ਪਵਾਵਾਂਗੇ ਇਹਦੇ ਤੇ। ਤੇ ਇਹ ਧਿਆਨ ਰੱਖਿਆ ਕਰੋ ਵੀ ਇਹ ਤੇ ਐ ਚੜ੍ਹਿਆ ਨਾ ਕਰੋ ਜੇ ਕਈ ਸਾਲ ਹੋ ਗਏ ਬਣੀਆਂ ਨੂੰ, ਕਿਉਂਕਿ ਗੋਹਾ ਨਾ ਸਾਰਾ ਸੀਮੈਂਟ ਨੂੰ ਖਤਮ ਕਰ ਦਿੰਦਾ। ਤੇ ਹੁਣ ਇਹ ਨਵੀਆਂ ਸੈਲਫਾਂ ਰਖਾਵਾਂਗੇ ਆਪਾਂ। ਨੁਕਸਾਨ ਹੋ ਜੇ ਇਕੱਲਾ ਬੰਦਾ ਹੋਵੇ ਚੜ੍ਹ ਜੇ ਜੀ, ਹਨਾ, ਇਹਦੇ ਵਿੱਚ ਡਿੱਗ ਜੇ, ਕਿਹਨੂੰ ਆਵਾਜ਼ ਮਾਰ ਕੇ ਸੱਦੇ, ਨਾ ਕੋਈ ਸੁਣੇ ਇੱਥੇ। ਇਸ ਕਰਕੇ ਥੋੜ੍ਹਾ ਧਿਆਨ ਰੱਖਿਆ ਕਰੋ। ਸਾਡੇ ਨਾਲ ਤਾਂ ਨੁਕਸਾਨ ਹੋਣ ਤੋਂ ਬਚ ਗਿਆ। ਬਸ ਇਹ ਲਵੇ ਸੀਗਾ ਆਪਣਾ ਜਿਹੜਾ ਇੱਕ ਹੈਲਪਰ ਰੱਖਿਆ ਹੋਇਆ ਸੀ, ਉਹ ਸੀਗਾ, ਨਾਲ ਦੀ ਨਾਲ ਹੀ ਤੇੜ ਖਾ ਗਈ ਸੈਲਫ, ਨਾਲ ਦੀ ਨਾਲ ਹੀ ਦੋ ਟੋਟੇ ਹੋ ਗਏ ਸੈਲਫ ਦੇ। ਇਹ ਵਿਚਾਰੀਆਂ ਦਾ ਨੀਰਾ ਚਾਰਾ ਹਜੇ ਖਾਈ ਜਾਂਦੇ ਨੇ, ਹੌਲੀ ਹੌਲੀ ਖਾਂਦੀਆਂ ਨੇ। ਤੇ ਉਹ ਤਾਂ ਮਾਵਾਂ ਧੀਆਂ ਬਸ ਅੱਧੇ ਪੌਣੇ ਘੰਟੇ ਦੇ ਵਿੱਚ ਨੀਰਾ ਚਾਰਾ ਖਾ ਲੈਣਗੀਆਂ, ਉਸ ਤੋਂ ਬਾਅਦ ਉਹ ਆਪਦਾ ਪਾਣੀ ਕਹਿਣਗੀਆਂ, ਛੇਤੀ ਪਾਣੀ ਪਿਆ ਦਿਓ, ਸਵੇਰੇ ਵੀ ਤੇ ਸ਼ਾਮ ਨੂੰ ਵੀ। ਇਹਨੂੰ ਧੁੱਪ ਆ ਜਾਂਦੀ ਆਪਣੀ ਕੱਟੀ ਨੂੰ ਥੋੜ੍ਹੀ ਜਿਹੀ। ਬਸ ਹੁਣ ਆਪਾਂ ਇਹਨਾਂ ਨੂੰ ਨਮਾਉਂਦੇ ਆ ਸੁੰਬਰ ਕੇ ਥੱਲੋਂ, ਫਿਰ ਨਮਾ ਦਾਂਗੇ। ਸੱਤ ਕੁ ਵਜੇ ਆਪਾਂ ਨਮਾਉਣ ਲੱਗ ਜਾਂਦੇ ਆ, ਥੋੜ੍ਹੀ ਜਿਹੀ ਧੁੱਪ ਆ ਜਾਂਦੀ ਇਹਨਾਂ ਨੂੰ। ਹੁਣ ਛਾਂ ਆਉਣ ਲੱਗ ਗਈ, ਇੱਧਰ ਨੂੰ ਆ ਜਾਊਗੀ। ਮੱਝ ਤਾਂ ਇੱਧਰੋਂ ਕਿ ਛਾਂ 'ਚ ਖੜ ਜਾਂਦੀ ਹੈ, ਕੱਟੀ ਨੂੰ ਥੋੜ੍ਹੀ ਧੁੱਪ ਰਹਿੰਦੀ ਹੈ। ਦੇਖੋ ਜੀ, ਲੱਗ ਗਈਆਂ ਮੇਲਣ ਹੁਣ ਵੀ ਛੇਤੀ ਸਾਨੂੰ ਪਾਣੀ ਪਿਆ ਦਿਓ, ਨਮਾ ਦਿਓ। ਹੁਣ ਆਪਾਂ ਸੰਭਰ ਸਰਾਈ ਕਰ ਲਈਏ ਜੀ। ਤੇ ਉਧਰ ਬਸ ਬੇਟੀ ਨੇ ਸਕੂਲ ਜਾਣਾ ਹੁੰਦਾ, ਪਰੌਂਠਾ ਵਗੈਰਾ ਉਹਦਾ ਬਣਾ ਤਾ, ਬਸ ਉਹਦੀ ਟੈਨਸ਼ਨ ਰਹਿੰਦੀ ਆਪਾਂ ਨੂੰ। ਬਾਕੀ ਆਪਾਂ ਨਵਾ ਧਵਾ ਕੇ ਜਾ ਕੇ ਸਾਰਾ ਕੰਮ ਕਰ ਲੈਂਦੇ ਹਾਂ। ਚਲੋ ਜੀ, ਤੁਹਾਨੂੰ ਥੋੜ੍ਹੀ ਦੇਰ ਚ ਮਿਲਦੇ ਹਾਂ। ਇੱਥੇ ਹੈਗੇ ਸੀ ਜੀ ਆਪਾਂ ਮੱਝਾਂ ਨਮਾਣ, ਤੇ ਆਪਾਂ ਨੂੰ ਟਾਈਮ ਅੱਧਾ ਪੌਣਾ ਘੰਟਾ ਲੱਗ ਗਿਆ ਸੀਗਾ, ਹਨਾ। ਤੇ ਉਧਰ ਫਿਰ ਸੋਚਿਆ ਵੀ ਚਲੋ ਹੁਣ ਪਰੌਂਠੇ ਬਣਾਉਣੇ, ਬੇਟੀ ਦੀ ਰੋਟੀ ਵੀ ਬਣਾਈ ਦੇਈਏ, ਤੇ ਫਿਰ ਆ ਕੇ ਵੀ ਰੋਟੀ ਮੰਗਣ ਲੱਗ ਜਾਂਦੇ, ਟਾਈਮ ਨਾਲ ਰੋਟੀ ਖਾਂਦੇ ਨੇ ਸਵੇਰੇ। ਤੇ ਉਸ ਤੋਂ ਬਾਅਦ ਫਿਰ ਅਸੀਂ ਸੋਚਿਆ ਵੀ ਅੱਜ ਮੱਝਾਂ 'ਚ ਜ਼ਿਆਦਾ ਟਾਈਮ ਲੱਗਣਾ, ਕਿਉਂਕਿ ਅਸੀਂ ਆਹ ਸੈਲਫ ਵਗੈਰਾ ਸਾਰੀ ਚੱਕਣੀ ਹੈ ਇੱਥੋਂ, ਤੂੜੀ ਆਪਣੀ ਨਿਬੜ ਗਈ ਹੈ, ਤੇ ਜਿਹੜੀ ਸਾਰੀ ਤੂੜੀ ਇਕੱਠੀ ਕਰਾਂਗੇ ਤੇ ਸੈਲਫ ਚੱਕਾਂਗੇ, ਸਾਨੂੰ ਟਾਈਮ ਲੱਗ ਜਾਣਾ ਸੀਗਾ। ਤੇ ਇਸ ਕਰਕੇ ਫਿਰ ਅਸੀਂ ਝਾੜੂ ਪੋਚਾ ਵੀ ਕਰਿਆ ਏ। ਤੇ ਅੱਠ ਕੁ ਵੱਜ ਗਏ ਨੇ, ਅੱਠ ਤੋਂ ਅੱਠ ਨਹੀਂ ਸੱਚ ਉੱਪਰ ਹੋ ਗਿਆ ਟਾਈਮ, ਸਾਢੇ ਕੁ ਅੱਠ ਵੱਜ ਗਏ ਨੇਗੇ।
ਤੇ ਕਿਉਂਕਿ ਜੇ ਆਪਾਂ ਅਸੀਂ ਪਹਿਲਾਂ ਮੱਝਾਂ ਨਵਾਉਣ ਆਉਂਦੇ ਹਾਂ ਤਾਂ ਉਹ ਅਸੀਂ ਮੱਝਾਂ ਮੱਝਾਂ ਨਵਾ ਕੇ ਜਾਂਦੇ, ਹੋਰ ਸਾਡੇ ਤੋਂ ਕੋਈ ਕੰਮ ਨਹੀਂ ਬਣਦਾ, ਫਿਰ ਉੱਧਰਲਾ ਕੰਮ ਰਹਿ ਜਾਂਦਾ। ਤੇ ਅਸੀਂ ਫਟਾਫਟ ਵੀਹ ਮਿੰਟਾਂ 'ਚ ਰੋਟੀ ਬਣਾ ਕੇ ਤੇ ਇੱਕ ਜਣੇ ਨੇ ਝਾੜੂ ਕੱਢਤਾ, ਦੂਜੀ ਨੇ ਪੋਚਾ ਲਾਤਾ ਮਗਰ ਦੀ ਮਗਰ, ਤੇ ਸਾਡਾ ਪੌਣੇ ਇੱਕ ਘੰਟੇ ਦਾ ਕੰਮ ਹੁੰਦਾ ਸਾਰਾ, ਉਹ ਆਪਾਂ ਕਰਕੇ ਆ ਗਏ ਹਾਂ ਤੇ ਬੇਬੇ ਜੀ ਨੂੰ ਰੋਟੀ ਦੇ ਆਏ ਹਾਂ, ਕਿਉਂਕਿ ਫਿਰ ਟਾਈਮ ਜ਼ਿਆਦਾ ਲੱਗ ਜਾਂਦਾ ਸਾਨੂੰ ਹਨਾ। ਬੇਬੇ ਇੰਨਾ ਟਾਈਮ ਕਿੱਥੋਂ ਰੋਟੀ ਬਣਾ ਬੈਠੀ ਰਵੇ, ਆਪ ਤਾਂ ਅਸੀਂ ਜਾ ਕੇ ਖਾਵਾਂਗੇ, ਜਿੰਨਾ ਟਾਈਮ ਮਰਜ਼ੀ ਲੱਗ ਜੇ ਹਨਾ। ਤੇ ਤੁਹਾਨੂੰ ਪਤਾ ਜੀ ਬੱਚਿਆਂ ਤੇ ਬਜ਼ੁਰਗਾਂ ਦਾ ਔਖਾ ਹੋ ਜਾਂਦਾ, ਆਪਦਾ ਤਾਂ ਸਰ ਜਾਂਦਾ। ਤੇ ਬੇਬੇ ਨੂੰ ਰੋਟੀ ਫੜਾ ਕੇ ਆਪਾਂ ਇੱਧਰ ਆ ਗਏ ਮੱਝਾਂ 'ਚ। ਹੁਣ ਆਪਾਂ ਸਾਰਾ ਸੁੰਬਰ ਲਈਏ, ਗੋਹਾ ਕੂੜਾ ਚੱਕ ਲਈਏ ਸਾਰਾ ਸਾਰਾ ਸੁੰਬਰ ਕੇ ਅਸੀਂ ਫੇਰ ਹੀ ਮੱਝਾਂ ਨਵਾਉਂਦੇ ਹੁੰਦੇ ਹਾਂ। ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਸੋਹਣੇ ਕਮੈਂਟ ਕਰਦੇ ਤੁਸੀਂ, ਪੜ੍ਹ ਕੇ ਬਹੁਤ ਮਨ ਖੁਸ਼ ਹੁੰਦਾ। ਤੇ ਇੱਕ ਕਮੈਂਟ ਆਇਆ ਸੀਗਾ, ਕਹਿੰਦੇ ਕੋਈ ਕੱਟੀ ਵਿਕਾਊ ਹੈਗੀ? ਕੱਟੀ ਤਾਂ ਨਹੀਂ ਹੈਗੀ ਜੀ ਆਪਣੇ ਕੋਲੇ ਵਿਕਾਊ, ਤੇ ਆਪਣੇ ਕੋਲੇ ਉਹ ਮੱਝ ਤੇ ਕੱਟੀ ਆਪਾਂ ਵੇਚਦੇ ਹਾਂ, ਵੱਡੀ ਮੱਝ ਤੇ ਉਹਦੀ ਕੱਟੀ ਨਾਲ ਹੈ, ਉਹ ਫਿਰ ਆਪਦੀ ਮਾਂ ਦੇ ਨਾਲ ਹੀ ਜਾਊਗੀ ਕੱਟੀ ਹਨਾ। ਉਹ ਮੱਝ ਆਪਣੀ ਵਿਕਾਊ ਹੈਗੀ ਤੇ ਨਾਲ ਉਹਦੀ ਇੱਕ ਸਾਲ ਦੀ ਕੱਟੀ ਹੈ। ਤੇ ਇੱਧਰ ਆਪਾਂ ਲੱਗ ਗਏ ਸੀ ਜੀ ਇਹਨਾਂ ਨੂੰ ਪਾਣੀ ਧਾਣੀ ਪਿਲਾਉਣ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਵੀ ਇਹਨਾਂ ਥਣ ਤੇ ਜ਼ਖਮ ਹੁੰਦੇ ਨੇ ਹਨਾ। ਇਹ ਹਾਂਜੀ ਵਿਆਈਆਂ ਪਾਟਦੇ ਨੇ, ਪਤਾ ਨਹੀਂ ਕਾਹਤੋਂ। ਸਾਡੀ ਵੱਡੀ ਮੱਝ ਦੇ ਵੀ ਹੋ ਗਏ ਸੀ ਇੱਕ ਥਣ ਤੇ, ਠੀਕ ਹੋ ਗਿਆ, ਤੇ ਝੋਟੀ ਦੇ ਵੀ ਹੋ ਗਿਆ ਸੀਗਾ, ਸਾਡੇ ਤਿੰਨਿਆਂ ਦੇ ਹੋ ਗਿਆ ਸੀ ਇਹਨਾਂ ਦੇ, ਤੇ ਉਹਨਾਂ ਨੂੰ ਤਾਂ ਠੀਕ ਹੋ ਗਏ। ਇਹਦੇ ਨਾ ਕੱਟੇ ਨੇ ਉਦੋਂ ਖੁੱਲ ਗਿਆ ਸੀ ਵੜ ਤੇ ਇਹਦੇ ਜ਼ਿਆਦਾ ਤਾਂ ਕਰਕੇ ਹੋ ਗਿਆ, ਵੈਸੇ ਹੁਣ ਠੀਕ ਨੇਗੇ। ਤੇ ਆਪਾਂ ਜਿਹੜੀ ਇਹ ਦਵਾਈ ਹੈ ਜੀ, ਇਹਦੀ ਵੀਡੀਓ ਤੋਂ ਪਹਿਲਾਂ ਆਪਾਂ ਬਣਾਈ ਹੋਈ ਹੈਗੀ, ਪਰ ਉਹ ਵੀਡੀਓ ਕਾਫੀ ਪਿੱਛੇ ਚੱਲ ਗਈ ਹੋਣੀ ਹਨਾ। ਤੇ ਤੁਹਾਨੂੰ ਕੋਈ ਗੱਲ ਨਹੀਂ ਜੀ, ਆਪਾਂ ਉਹਦਾ ਲਿੰਕ ਲਾ ਦਾਂਗੇ ਵੀਡੀਓ 'ਚ ਤੇ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਹੜੀ ਵੀਡੀਓ ਉਹ 'ਚ ਆਪਾਂ ਦੱਸੀ ਹੋਈ ਉਹ ਦਵਾਈ ਬਣਾਉਣੀ। ਤੇ ਆਪਣੇ ਵੀ ਕਿਸੇ ਵੀ ਭੈਣ ਦੇ ਜਾਂ ਕਿਸੇ ਭਰਾ ਦੇ ਕਈ ਵਾਰ ਨਾ ਸਿਆਲ 'ਚ ਜਾ ਕੇ ਵਿਆਈਆਂ ਨਹੀਂ ਪਾਟ ਜਾਂਦੀਆਂ ਨੇ ਨਾ ਹੱਥਾਂ ਪੈਰਾਂ ਤੇ, ਨੀਰਾ ਚਾਰਾ ਵੱਢਦੇ ਨੇ ਭਰਾ ਉਹਨਾਂ ਦੇ ਪਾਟ ਜਾਂਦੇ ਨੇ ਤੇ ਭੈਣਾਂ ਦੇ ਵੀ, ਤੇ ਉਹ ਦਵਾਈ ਬਹੁਤ ਵਧੀਆ, ਦੋ ਦਿਨ ਲਾਏ ਨਾਲ ਹੀ ਸਾਰੀਆਂ ਵਿਆਈਆਂ ਠੀਕ ਹੋ ਜਾਂਦੀਆਂ ਨੇ। ਤੇ ਇਹ ਅਸੀਂ ਬਣਾ ਕੇ ਰੱਖਦੇ ਹੁੰਦੇ ਹਾਂ ਦਵਾਈ ਅਸੀਂ ਬਹੁਤ ਟਾਈਮ ਤੋਂ। ਤੇ ਜਿਵੇਂ ਠੰਡੇ ਤੱਤੇ ਪਾਣੀ 'ਚ ਆਪਾਂ ਹੱਥ ਪਾ ਲੈਂਦੇ ਹਾਂ ਸਿਆਲ 'ਚ ਆਪਣੇ ਵਿਆਈਆਂ ਪਾਟ ਜਾਂਦੀਆਂ, ਉਹਦੇ ਲਈ ਬਹੁਤ ਵਧੀਆ ਦਵਾਈ ਹੈ ਇਹ। ਤੇ ਨਾਲੇ ਕੋਈ ਬਾਹਰਲੀ ਚੀਜ਼ ਕੋਈ ਨਹੀਂ ਹੈਗੀ, ਸਾਰੀ ਘਰ ਦੀ ਚੀਜ਼ ਹੀ ਪੈਂਦੀ ਹੈ ਇਹਦੇ 'ਚ। ਅੰਦਰ ਖੜੀਆਂ ਮੱਝਾਂ ਦੇ ਆਪਣੇ ਨਾ ਵਿਚਾਰੀਆਂ ਅੱਕ ਰਹੀਆਂ ਨੇ, ਕੀ ਕਰੀਏ ਜੀ ਹੁਣ। ਇੱਕ ਤਾਂ ਪਸ਼ੂ ਜ਼ਿਆਦਾ ਹੋ ਗਏ, ਬਾਹਰ ਇੰਨੀ ਜਗ੍ਹਾ ਹੈ ਨਹੀਂ ਗੀ, ਕਿੱਲੇ ਘੱਟ ਨੇਗੇ, ਸੁੱਖ ਨਾਲ ਪਸ਼ੂ ਵੱਧ ਹੋ ਰਹੇ ਨੇ, ਵੀ ਲੋਟ ਨਹੀਂ ਆਉਣਾ ਕੰਮ ਸਾਨੂੰ ਆਏ ਜੇ ਬਾਹਰ ਬੰਨ੍ਹਦੇ ਹਨਾ ਇਹਨਾਂ ਨੂੰ। ਤੇ ਚਲੋ ਜੇ ਆਪਣੇ ਮੱਝ ਵਿਕਾਊ ਕਰ ਰੱਖੀਏ, ਜੇ ਆਪਣਾ ਬੂਰਾ ਕੱਟਾ ਵੀ ਵਿਕ ਜੇ ਫਿਰ ਆਪਣੇ ਠੀਕ ਹੋ ਜਾਣਗੇ ਡੰਗਰ, ਤੇ ਬਾਹਰ ਬੰਨ੍ਹ ਦਿਆ ਕਰਾਂਗੇ। ਕਿ ਜੀ ਇਕੱਲੀ ਇਕੱਲੀ ਖੋਲ੍ਹ ਕੇ ਲੈ ਕੇ ਜਾਣੀ ਪੈਂਦੀ ਹੈ, ਇਕੱਲੀ ਇਕੱਲੀ ਖੋਲ੍ਹ ਕੇ ਅੰਦਰ ਲਿਆਉਣੀ ਪੈਂਦੀ ਹੈ, ਕਿਉਂਕਿ ਪੱਕੀ ਜਗ੍ਹਾ ਹੈ, ਤਿਲਸਣ ਤੋਂ ਡਰ ਲੱਗਦਾ ਸਾਨੂੰ ਕਿਤੇ ਸੱਟ ਪੇਟ ਨਾ ਖਾ ਲੈਣ। ਇਸ ਕਰਕੇ ਸਾਨੂੰ ਐਂ ਹੋਇਆ ਰਹਿੰਦਾ ਵੀ ਚਲੋ ਆਪਾਂ ਗੱਦੇ ਹੀ ਲਾ ਦਿਆ ਕਰਾਂਗੇ ਹਨਾ ਇੱਦੂ ਤਾਂ ਵੀ। ਫਿਰ ਤੁਹਾਨੂੰ ਪਤਾ ਜੀ ਦੋ ਤਿੰਨ ਜਣੇ ਚਾਹੀਦੇ ਨੇ ਮੱਝਾਂ ਬੰਨ੍ਹਣ ਨੂੰ, ਸਾਡੇ ਤੋਂ ਨਹੀਂ ਲੋਟ ਆਉਂਦੀਆਂ ਕਿ ਬੈੜੀਆਂ ਫਿਰ ਐਂ ਡਰ ਆ ਕਿਤੇ ਵੱਛੀ ਨਾ ਭੱਜ ਲਏ ਹਨਾ, ਕਿਉਂਕਿ ਬੰਦੇ ਬਿਨਾਂ ਲੋਟ ਨਹੀਂ ਆਉਂਦੀਆਂ ਗੀਆਂ।
ਤੇ ਇਸ ਕਰਕੇ ਅਸੀਂ ਬਾਹਰ ਬੰਨ੍ਹ ਨਹੀਂ ਰਹੇ, ਕੀ ਕਰੀਏ? ਸੋ ਰੋਜ਼ ਸੋਚ ਲੈਂਦੇ ਹਾਂ, ਫੇਰ ਐਂ ਰਹਿ ਜਾਂਦੇ ਹਾਂ। ਦੇਖੋ ਜੀ, ਮਾਵਾਂ ਧੀਆਂ ਕਿੰਨਾ ਲਿਬੜਦੇ ਨੇ। ਇਹ ਗੱਦੇ ਤੇ ਬਹਿ ਕੇ ਇੰਨੀਆਂ ਰਾਜੀ ਨੇ ਨਾ, ਤੇ ਇੱਕ ਇਹ ਤੀਜਾ ਇਹ ਵੀ, ਇਹਨਾਂ ਦਾ ਪੂਰਾ ਖਾਨਦਾਨ ਇਹੀ ਹੈ, ਬਹੁਤ ਜ਼ਿਆਦਾ ਲਿਬੜਦੇ ਨੇ ਗੋਹੇ 'ਚ। ਇਹਨਾਂ ਨੂੰ ਤਾਂ ਜਮਾ ਗਾਰੇ 'ਚ ਛੱਡਿਆ ਹੋਵੇ ਤੇ ਮੌਜ ਨਾਲ ਇਹ ਵਿੱਚ ਲਿਟੀ ਜਾਣ, ਇਹ ਗੱਲ ਤੇ ਖੁਸ਼ ਨੇ ਇਹ, ਤੇ ਬਾਹਲਾ ਲਿਬੜ ਕੇ ਰਾਜੀ ਨੇ। ਇਹ ਗੱਦਾ ਨਹੀਂ ਛੱਡਦੀ ਵੱਡੀ ਝੋਟੀ, ਕਹੂਗੀ ਨਾ ਮੇਰੇ ਥੱਲੋਂ ਗੱਦਾ ਨਾ ਚੱਕੋ, ਥੱਲੇ ਹੀ ਪਿਆ ਰਹਿਣ ਦਿਓ ਮੇਰੇ। ਤੇ ਗੱਦਾ ਸੁੱਟ ਦੇਣਾ, ਨਾਲ ਦੀ ਨਾਲ ਬੈਠ ਜਾਣਾ, ਸਵੇਰੇ ਵੀ ਤੇ ਸ਼ਾਮ ਨੂੰ ਵੀ ਨਾਲ ਦੀ ਨਾਲ ਬੈਠ ਜਾਂਦੀ ਹੈ ਇਹ। ਇੱਕ ਜੀ ਬੂਰਾ ਇਹ ਗੋਰਾ ਕਰਕੇ ਜ਼ਿਆਦਾ ਲਿਬੜਦਾ, ਕਾਲੇ ਹੀ ਠੀਕ ਸੀ, ਜੇ ਕਾਲਾ ਹੁੰਦਾ ਵਧੀਆ ਸੀਗਾ ਹਨਾ, ਮੈਲ ਦਾ ਨਹੀਂ ਪਤਾ ਲੱਗਦਾ ਸੀਗਾ। ਇਹਨੂੰ ਤਾਂ ਅਸੀਂ ਮਸਲਦੇ ਹੀ ਥੱਕ ਜਾਂਦੇ ਹੈਗੇ। ਤੇ ਥੋੜ੍ਹਾ ਜਿਹਾ ਆਉਂਦੇ ਤਾਂ ਹੈਗੇ ਨੇ ਗਾਹਕ, ਥੋੜ੍ਹਾ ਪੂੰਛ ਕਰਕੇ ਕਹਿੰਦੇ ਨੇ, ਪੂੰਛ ਕਿਹੜਾ ਜੀ ਇਹਦੀ ਜਮਾਂਦਰੂ ਟੁੱਟੀ ਹੈ ਹਨਾ, ਫਿਰ ਤਾਂ ਆਪਾਂ ਕਹਿ ਦਈਏ ਇਹਦੀ ਮਾਂ ਦੀ ਐਡੀ ਲੰਬੀ ਪੂੰਛ, ਇਹਦੀ ਪੂੰਛ ਕਾਫੀ ਲੰਬੀ ਸੀਗੀ। ਤੇ ਹੁਣ ਝੋਟੀ ਨੇ ਪੈਰ ਰੱਖਤਾ ਜੀ, ਕੀ ਕਰੀਏ ਫਿਰ, ਹੁਣ ਇਹਦਾ ਕੋਈ ਇਲਾਜ ਵੀ ਨਹੀਂ ਹੈਗਾ। ਕਹਿੰਦੇ ਤੁਸੀਂ ਜੜਾ ਲੈਂਦੇ, ਜੁੜਦੇ ਕਿੱਥੋਂ? ਮੈਂ ਕਿਹਾ ਤੋੜ ਕੇ ਸਾਈਡ 'ਤੇ ਹੀ ਰੱਖਤੀ, ਜੇ ਮਾੜੀ ਮੋਟੀ ਪੈਰ ਧਰਿਆ ਹੁੰਦਾ ਫਿਰ ਤਾਂ ਜੁੜ ਜੜ ਜਾਂਦੀ। ਤੇ ਇਹ ਵੀ ਹੁਣ ਵੱਛੀ ਵੀ ਚੰਬਲਦੀ ਹੈ ਜ਼ਿਆਦੇ ਹਨਾ, ਮੂਹਰੀ ਕੱਢਤੀ ਇਹਦੀ, ਆਪਾਂ ਗਲ 'ਚ ਪਾਤਾ ਰੱਸਾ, ਤੇ ਵਧੀਆ ਨੀਰਾ ਚਾਰਾ ਖਾਂਦੀ ਹੈ, ਵਧੀਆ ਰੱਜਦੀ ਹੈ, ਤੇ ਹੁਣ ਇਹ ਜ਼ਿਆਦਾ ਚੰਬਲਦੀ ਹੈ। ਕਹਿਣਗੇ ਬਸ ਸਾਡੇ ਤੇ ਪਾਣੀ ਤਾਂ ਪਾਓ ਹੀ ਨਾ, ਪਾਣੀ ਤੋਂ ਤਾਂ ਬਾਹਲੀ ਜ਼ਿਆਦਾ ਨਫ਼ਰਤ ਹੈ ਇਹਨਾਂ ਨੂੰ। ਵੀਡੀਓ ਆਪਾਂ ਵਿੱਚ ਦੀ ਜੀ ਕੱਟ ਕੱਟ ਕੇ ਬਣਾਉਂਦੇ, ਕਾਫੀ ਕਾਫੀ ਲੰਬੀ ਵੀਡੀਓ ਹੋ ਜਾਂਦੀ ਹੈ ਫਿਰ ਹਨਾ, ਜੇ ਆਪਾਂ ਲਗਾਤਾਰ ਬਣਾਈ ਜਾਂਦੇ ਹਾਂ। ਤੇ ਸੁੱਖ ਨਾਲ ਪਸ਼ੂਆਂ 'ਚ ਟਾਈਮ ਤੁਹਾਨੂੰ ਪਤਾ ਲੱਗ ਜਾਂਦਾ, ਹੁਣ ਟਾਈਮ ਜ਼ਿਆਦਾ ਲੱਗ ਜਾਂਦਾ, ਪਸ਼ੂ ਜ਼ਿਆਦਾ ਹੋ ਰਹੇ ਨੇਗੇ ਕਿ ਅੰਦਰ ਵੀ ਫਰਸ਼ ਧੋਣ ਵਾਲਾ ਤੇ ਬਾਹਰ ਵੀ। ਪਰ ਅੰਦਰਲਾ ਫਰਸ਼ ਸਾਡਾ ਐ ਪਸ਼ੂਆਂ ਦੇ ਨਾਲ ਹੀ ਨਵਾਉਂਦੇ ਤੇ ਨਾਲ ਹੀ ਧੋਤਾ ਜਾਂਦਾ। ਬਸ ਥੋੜ੍ਹਾ ਜਿਹਾ ਨਾ ਦਿੱਕਤਬਾਜ਼ੀ ਸਾਡੇ ਇਹ ਆਉਂਦੀ ਕਿਉਂਕਿ ਫਰਸ਼ ਸਾਡੀ ਦੋਨੋਂ ਵਿਚਾਲੇ ਖੁਰਲੀ ਹੁੰਦੀ ਸੀ ਪਹਿਲਾਂ ਹਨਾ, ਦੋਨੋਂ ਸਾਈਡ ਫਰਸ਼ ਉੱਧਰ ਢਾਲੂ ਹੈ, ਖੁਰਲੀਆਂ ਕਨੀ ਢਾਲੂ ਹੈ ਫਰਸ਼, ਤੇ ਉਹਦੇ ਕਰਕੇ ਸਾਨੂੰ ਦਿੱਕਤ ਆਉਂਦੀ ਹੈ। ਆਹ ਦੇਖੋ ਜੀ, ਛੱਡ ਕੇ ਰਾਜੀ ਨਹੀਂ ਹੈਗੀ, ਕਹਿੰਦੀ ਗੱਦਾ ਤਾਂ ਕੱਢੋ ਨਾ, ਇੱਧਰ ਘੁੰਮ ਜਾ ਕਰੇ, ਕਿਤੇ ਇੱਧਰ ਘੁੰਮ ਜਾ ਕਰੇ, ਗੱਦਾ ਛੱਡ ਕੇ ਰਾਜੀ ਨਹੀਂ। ਸਾਨੂੰ ਐਂ ਚੱਲ ਇੱਕ ਵਾਰ ਆਪਾਂ ਧੋ ਦਈਏ ਨਾ, ਸੁੱਕ ਜੇ ਫਰਸ਼, ਆਪਾਂ ਦੁਬਾਰਾ ਤੋਂ ਗੱਦਾ ਇਹਦੇ ਥੱਲੇ ਲਾ ਦਾਂਗੇ। ਇਹਨੂੰ ਗੱਦੇ ਦਾ ਤਾਂ ਬਾਹਲਾ ਰਹਿੰਦਾ ਵਿਚਾਰੀ ਨੂੰ, ਇਹਨੂੰ ਤਾਂ ਰੇਤੇ ਚਾਹੀਦੀ ਸੀ ਵਿਚਾਰੀ ਇਸ ਟਾਈਮ ਇਹ, ਕਿਉਂਕਿ ਸੂਣ ਦੇ ਨੇੜੇ ਲੱਗ ਰਹੀ ਹੈ। ਇੱਧਰੋਂ ਆ ਦੇਖੋ ਜੀ, ਖੁਰਲੀਆਂ ਥੱਲੇ ਪਾਣੀ ਆ ਜਾਂਦਾ ਤੇ ਆਪਾਂ ਨੂੰ ਐਂ ਬੈਠ ਕੇ ਨੀਚੇ ਇੱਧਰ ਫਰਸ਼ ਐਂ ਧੋਣਾ ਪੈਂਦਾ। ਸਾਡਾ ਜ਼ਿਆਦਾ ਤਾਂ ਖੇਚਲਾ ਸਾਨੂੰ ਇਹੀ ਗੱਲ ਦੀ, ਸਾਨੂੰ ਮੱਝਾਂ ਸਾਂਭਣ ਤੇ ਇੰਨਾ ਟਾਈਮ ਨਹੀਂ, ਕੁਛ ਨਹੀਂ ਸਾਨੂੰ ਔਖਾ ਲੱਗਦਾ। ਜਦੋਂ ਬਸ ਅਸੀਂ ਫਰਸ਼ ਧੋਂਦੇ ਹਾਂ ਨਾ, ਸਾਰਾ ਪਾਣੀ ਖੁਰਲੀਆਂ ਹੇਠ ਆ ਜਾਂਦਾ ਦੋਨੋਂ ਸਾਈਡ। ਪਰਲੀ ਸਾਈਡ ਤਾਂ ਚਲੋ ਜੀ ਨਿਕਲ ਜਾਂਦਾ, ਆਪਾਂ ਨੂੰ ਕੋਈ ਚੱਕਰ ਨਹੀਂ ਆ, ਉਰਲੀ ਸਾਈਡ ਖੁਰਲੀ ਥੱਲੇ ਆ ਜਾਂਦਾ ਪਾਣੀ। ਇਹ ਸਾਨੂੰ ਐਂ ਕੱਢਣਾ ਪੈਂਦਾ ਗੋਹਾ ਕੂੜਾ ਇੱਧਰੋਂ ਸਾਰਾ, ਕਿਉਂਕਿ ਢਾਲੂ ਫਰਸ਼ ਇੱਧਰ ਨੂੰ ਹੈ, ਸਾਰਾ ਗੋਹਾ ਨੀਚੇ ਆ ਜਾਂਦਾ ਖੁਰਲੀਆਂ ਦੇ। ਤੇ ਆਪਣੀ ਲਾਲ ਬੈੜੀ ਤਾਂ ਜਮੀ ਨਹੀਂ ਲਿਬੜਦੀ, ਉਹ ਤਾਂ ਬਸ ਨਾ ਇੱਕ ਐਂ ਵੀ ਆਪਾਂ ਨਵਾਉਣੀ ਹੈਗੀ, ਕਿਉਂਕਿ ਠੰਡੀ ਕਰ ਦਿੰਦੇ ਹਾਂ, ਪਾਣੀ ਛੱਡੀ ਰੱਖਦੇ ਹਾਂ ਤਾਂ ਉੱਪਰ, ਪਰ ਉਹ ਲਿਬੜਦੀ ਤਾਂ ਬਿਲਕੁਲ ਵੀ ਨਹੀਂ ਹੈਗੀ। ਉਹ ਤਾਂ ਬਿਲਕੁਲ ਵੀ ਹੱਥ ਮਾਰਨ ਦੀ ਲੋੜ ਨਹੀਂ, ਕੁਛ ਨਹੀਂ, ਚੱਲ ਫਿਰ ਵੀ ਆਪਾਂ ਹੱਥ ਮਾਰਦੇ ਹਾਂ ਤੇ ਕਿਉਂਕਿ ਖੁਰਕ ਲੜਦੀ ਹੈ ਨਾ ਡੰਗਰਾਂ ਦੇ, ਤਾਂ ਉਹ ਸਹੀ ਹੋ ਜਾਂਦੀ ਹੈ ਫਿਰ ਵਿਚਾਰੇ ਇਹ ਵੀ ਕਿਵੇਂ ਖੁਰਕ ਕਰਨ ਆਪਦੇ। ਹੱਥ ਅਸੀਂ ਸਾਰੀਆਂ ਦੇ ਮਾਰਦੇ ਹਾਂ, ਪਰ ਇਹਨੂੰ ਇੰਨਾ ਨਿਖੇਰਨ ਦੀ ਲੋੜ ਨਹੀਂ ਹੈਗੀ। ਆਹ ਵਾਧੂ ਹੈ ਲਿਬੜਨ ਨੂੰ ਤਾਂ ਕੱਲੀ ਹੋਈ, ਕੁਛ ਤਾਂ ਚਿੱਟੀ ਕਰਕੇ, ਕੁਛ ਇਹਨੂੰ ਆਦਤ ਹੀ ਹੈਗੀ, ਪਿੱਛੇ ਹੋ ਕੇ ਗੋਹਾ ਕਰੂਗੀ ਤੇ ਪਿੱਛੇ ਖਿੱਚ ਰੱਸੇ ਨੂੰ ਖਿੱਚ ਪਾ ਕੇ ਪਿੱਛੇ ਜਾ ਕੇ ਬੈਠ ਜੂਗੀ ਗੋਹੇ ਦੇ ਉੱਪਰ।
ਇਹਨੂੰ ਆਪਾਂ ਸਮਾਰ ਕੇ ਨਮਾ ਦਿੰਦੇ ਹਾਂ। ਤਾਂ ਕਿੰਨੀ ਨਮਾਈ ਜਾਓ, ਇਹ ਤਾਂ ਨਿਖਰਦੀ ਬਹੁਤ ਘੱਟ ਹੈਗੀ। ਇਹ ਤਾਂ ਬੂਰਾ ਕੱਟਾ ਤੇ ਇਹ ਦੋਨੇ ਹੋ ਗਏ, ਇਹਨਾਂ ਨੂੰ ਤਾਂ ਨਿਸ਼ਾਨ ਲੱਗੇ ਰਹਿੰਦੇ ਰਹਿੰਦੇ ਨੇ ਗੋਹੇ ਦੇ। ਨਮਾ ਤਵਾ ਤੇ ਇੱਥੇ ਆਪਾਂ ਮੱਝਾਂ ਆਰਾਮ ਨਾਲ ਖੜ ਗਏ ਨੇ, ਪਾਣੀ ਧਾਣੀ ਸਾਰੀਆਂ ਨੇ ਪੀ ਲਿਆ। ਤੇ ਕਟਰੂਆਂ ਮੂਹਰੇ ਆਪਾਂ ਬਾਲਟੀਆਂ, ਬੈੜੀਆਂ ਮੂਹਰੇ ਪਾਣੀ ਆਪਣੇ ਹਮੇਸ਼ਾ ਚੌਵੀ ਘੰਟੇ ਪਿਆ ਰਹਿੰਦਾ, ਛੋਟੇ ਕਟਰੂਆਂ ਮੂਹਰੇ ਤੇ ਦੋਨੇ ਬੈੜੀਆਂ ਮੂਹਰੇ। ਤੇ ਇੱਥੇ ਆਪਾਂ ਇਹਨਾਂ ਦੇ ਕਾਲਾ ਤੇਲ ਲਾਉਣ ਲੱਗ ਰਹੇ ਹਾਂ ਜੀ ਪੈਰਾਂ ਥੱਲੇ। ਇੱਥੇ ਨਾਲ ਤਾਂ ਮੱਖੇ ਬਹਿੰਦੇ ਨੇ, ਕੋਈ ਜ਼ਖਮ ਹੁੰਦਾ ਉਹ ਠੀਕ ਹੋ ਨਾਲ ਨਾ ਪੱਕੇ ਜਗ੍ਹਾ 'ਚ ਰਹਿਣ ਕਰਕੇ ਪੈਰ ਜਿਹਨਾਂ ਦੇ ਛਿੱਲੇ ਜਿਹੇ ਪਏ ਨੇ, ਤੇ ਇਸ ਕਰਕੇ ਆਪਾਂ ਹਫਤੇ 'ਚ ਇੱਕ ਵਾਰੀ ਦੋ ਵਾਰੀ ਆਪਾਂ ਕਾਲਾ ਤੇਲ ਲਾ ਦਿੰਦੇ ਹਾਂ। ਤੇ ਸਿੰਗਾਂ 'ਤੇ ਲਾ ਦਿੰਦੇ ਹਾਂ ਸਰ੍ਹੋਂ ਦਾ ਤੇਲ ਤੇ ਪੈਰਾਂ 'ਤੇ ਕਾਲਾ ਤੇਲ ਲਾ ਦਿੰਦੇ ਹਾਂ। ਤੇ ਕਈ ਵਾਰ ਤਾਂ ਸਿੰਗਾਂ ਜੜ੍ਹਾਂ 'ਚ ਵੀ ਅਸੀਂ ਕਾਲਾ ਤੇਲ ਲਾ ਦਿੰਦੇ ਹਾਂ, ਹਨਾ, ਵੀ ਐਂ ਹੁੰਦਾ ਕਈ ਵਾਰ ਜ਼ਖਮ ਜ਼ੁਖਮ ਕੋਈ ਹੁੰਦਾ ਸਹੀ ਹੋ ਜਾਂਦਾ। ਤੇ ਪਰ ਕਾਲੇ ਤੇਲ ਨਾਲ ਫਿਰ ਆਪਦੇ ਕੱਪੜੇ ਇਹ ਲਵੇਟ ਦਿੰਦੀਆਂ ਨੇ, ਕਿਉਂਕਿ ਆਪਾਂ ਖੋਲ੍ਹਦੇ ਬੰਨ੍ਹਦੇ ਹਾਂ ਉਸ ਟਾਈਮ ਇਹ ਫਿਰ ਧੱਕਾ ਕਰਦੀਆਂ ਨੇ, ਕੱਪੜੇ ਲਵੇਟ ਦਿੰਦੀਆਂ ਨੇ। ਦੇਖੋ ਜੀ ਕਿਵੇਂ ਚੰਬਲ ਰਹੀ ਹੈ ਇਹ ਵੀ। ਇਹ ਕੱਟੀ ਆਪਣੀ ਕੱਟੀ ਕੇ ਦੋਨੇ ਮਾਵਾਂ ਧੀਆਂ ਵਿਕਾਊ ਨੇਗੀਆਂ, ਕੱਲੀ ਕੱਟੀ ਤਾਂ ਆਪਣੇ ਕੋਲੇ ਕੋਈ ਨਹੀਂ ਹੈਗੀ ਜੀ। ਕੱਟੀ ਤਾਂ ਤੁਹਾਨੂੰ ਪਤਾ ਆਪਣੇ ਨਹੀਂ ਹੈਗੀ, ਆਪਦੇ ਕੱਟੇ ਕੱਟੇ ਨੇਗੇ। ਤੇ ਚਲੋ ਜੀ ਆਪਾਂ ਸਾਰਿਆਂ ਦੇ ਲਾ ਦਈਏ ਕਾਲਾ ਤੇਲ ਤੇ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ।